ਧਰਮ ਦੇ ਉੱਤੇ ਸਿਆਸਤ ਦਾ ਕੁੰਡਾ ਹਮੇਸ਼ਾ ਹੀ ਰਿਹਾ, ਚਾਹੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਹੋਵੇ ਤੇ ਅਕਾਲੀ ਫੂਲਾ ਸਿੰਘ ਉਦੋਂ ਦੇ ਜਥੇਦਾਰ ਹੋਣ। ਇਸੇ ਤਰ੍ਹਾਂ ਹੀ ਹੁਣ ਅਕਾਲੀ ਦਲ 'ਚ ਜਦੋਂ ਫੁੱਟ ਪਈ ਤੇ ਉਸ ਦੇ ਸੰਬੰਧੀ ਇਸ ਦੇ ਦੋ ਪਰਸਨ ਜਿਹੜੇ ਚੁਣੇ ਜਾਂਦੇ, ਇੱਕ ਅਕਾਲੀ ਦਲ ਦਾ ਪ੍ਰਧਾਨ ਤੇ ਇੱਕ ਉਹਨਾਂ ਦਾ ਚੇਅਰਪਰਸਨ ਜਿਹੜਾ ਸਿੱਖ ਧਰਮ ਦੇ ਰਿਲੇਟਡ, ਭੈਣ ਸਤਵੰਤ ਕੌਰ ਜੀ। ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਮੁਬਾਰਕਾਂ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ।
ਤੁਹਾਨੂੰ ਅੱਜ ਚੁਣਿਆ ਗਿਆ। ਧਰਮ ਦਾ ਕੁੰਡਾ ਹਮੇਸ਼ਾ ਹੀ ਉੱਤੇ ਰਿਹਾ। ਜਿਹੜੀ ਗੱਲ ਮੈਂ ਕੀਤੀ ਹੈ ਕਿ ਜਦੋਂ ਅਕਾਲੀ ਫੂਲਾ ਸਿੰਘ ਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਸੀ ਤੇ ਅਕਾਲੀ ਫੂਲਾ ਸਿੰਘ ਦਾ ਵੀ ਤਾਂ ਹੀ ਸਿੱਕਾ ਚੱਲਦਾ ਸੀ ਜੇ ਉਹ ਧਰਮ ਦੀ ਗੱਲ ਤੇ ਠੋਕ ਕੇ ਗੱਲ ਕਰਦੇ ਸੀ। ਤੁਸੀਂ ਵੀ ਉਸੇ ਰਿਲੇਟਡ ਹੀ ਚੁਣੇ ਗਏ ਹੋ?
ਪੰਥਕ ਭਾਵਨਾਵਾਂ ਸੀਗੀਆਂ ਕੁਛ। ਪਿਛਲੇ ਦਿਨੀ ਮੈਨੂੰ ਸੰਗਤਾਂ ਨੇ ਜੋ ਭਰਤੀ ਦੇ ਦੌਰਾਨ ਜੋ ਸਤਿਕਾਰ ਦਿੱਤਾ, ਜੋ ਮੇਰੇ ਪਿਛੋਕੜ ਨੂੰ ਰੱਖ ਕੇ ਮਾਣ ਦਿੱਤਾ, ਕੁਛ ਕਹਿ ਲਓ ਵੀ ਸੰਗਤ ਦਾ ਜਿਵੇਂ ਇਸ ਤਰ੍ਹਾਂ ਦੀ ਭਾਵਨਾ ਸੀ ਕਿ ਮੈਂ ਪ੍ਰਧਾਨਗੀ ਦੀ ਸੇਵਾ ਲਵਾਂ, ਪਰ ਮੇਰਾ ਇਸ ਤਰ੍ਹਾਂ ਦਾ ਕੋਈ ਮਨੋਰਥ ਨਹੀਂ ਸੀ, ਨਾ ਮੇਰੀ ਇਸ ਤਰ੍ਹਾਂ ਦੀ ਕੋਈ ਇੱਛਾ ਸੀ। ਔਰ ਮੈਂ ਬੜੀ ਕਲੈਰਿਟੀ ਦੇ ਨਾਲ ਪਿਛਲੇ 2-3 ਦਿਨਾਂ ਤੋਂ ਸੰਗਤ ਨੂੰ ਹੱਥ ਜੋੜ ਕੇ, ਆਪਣੇ ਮੇਰੇ ਨਾਲ ਦੇ ਜਿਹੜੇ ਕਮੇਟੀ ਮੈਂਬਰ ਸੀਗੇ, ਇਹਨਾਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਮੇਰਾ ਫਿਲਹਾਲ ਐਕਟਿਵ ਸਿਆਸਤ ਵਿੱਚ ਪਾਰਟਿਸਿਪੇਟ ਕਰਨ ਦਾ ਜਿਹੜਾ ਕੋਈ ਇਰਾਦਾ ਨਹੀਂ 1% ਵੀ। ਦੋ ਕਾਰਨ ਸੀਗੇ ਜਗਮੀਤ ਸਿੰਘ ਜੀ। ਇੱਕ ਤਾਂ ਇਹ ਕਿ ਜਿਹੜੀ ਹੁਕਮਨਾਮਾ ਸਾਹਿਬ ਦੀ ਮੂਲ ਭਾਵਨਾ ਸੀਗੀ, ਉਹ ਸਾਨੂੰ ਸੇਵਾ ਲੱਗੀ ਸੀ ਪ੍ਰਧਾਨ ਬਣਾਉਣ ਦੀ।
ਜੀ।
ਸੋ ਜੇ ਅਸੀਂ ਇਨ ਬਿਨ ਗੁਰੂ ਕੇ ਸਿੱਖ ਬਣ ਕੇ, ਗੁਰੂ ਕੇ ਚਾਕਰ ਬਣ ਕੇ ਉਹ ਭਾਵਨਾ ਦੇ ਅਨੁਸਾਰ ਕੰਮ ਕਰਨਾ, ਤਾਂ ਫਿਰ ਇਹਦੇ ਵਿੱਚ ਆਪ ਪ੍ਰਧਾਨਗੀ ਲੈਣ ਦਾ ਕੋਈ ਮਤਲਬ ਨਹੀਂ ਬਣਦਾ ਸੀ।
ਜੀ।
ਦੂਸਰਾ ਇਹ ਸੀਗਾ ਕਿ ਪੰਥਕ ਏਕਤਾ ਦੀ ਡਿਊਟੀ ਜਿਹੜੀ ਹਾਲੇ ਉਹ ਹਜੇ ਅੱਧ ਵਿਚਕਾਰ ਹੀ ਸੀਗੀ, ਕਿਉਂਕਿ ਸਮਾਂ ਵੀ ਥੋੜਾ ਮਿਲਿਆ ਚੱਲਦੇ ਚੱਲਦੇ। ਕੁਛ ਅਸੀਂ ਪੰਥਕ ਧਿਰਾਂ ਨਾਲ ਤਾਲਮੇਲ ਕੀਤਾ ਵੀ ਹੈ, ਬਾਕੀ ਆਉਣ ਵਾਲੇ ਸਮੇਂ 'ਚ ਕਰਾਂਗੇ।
ਜੀ।
ਤੀਸਰਾ, ਮੇਰੀ ਜਿਹੜੀ ਸਭ ਤੋਂ ਵੱਡੀ ਪ੍ਰਾਇਓਰਿਟੀ ਸੀ ਕਿ ਮੇਰੇ ਸਿਰ ਦੇ ਉੱਤੇ ਜਿਹੜੀ ਮੇਰੀ ਵਿਰਾਸਤ ਦੀ ਪੱਗ ਹੈ, ਜਿਹਦਾ ਕਰਕੇ ਮੈਨੂੰ ਮਾਣ ਸਤਿਕਾਰ ਮਿਲਿਆ, ਜਿਹਦਾ ਕਰਕੇ ਮੈਨੂੰ ਅਕਾਲ ਤਖਤ ਸਾਹਿਬ ਦਾ ਨੁਮਾਇੰਦਾ ਇਸ ਕਮੇਟੀ 'ਚ ਪਾਇਆ ਗਿਆ ਸੀ, ਇਸ ਸਮੇਂ ਉਹ ਪੱਗ ਜਿਹੜੀ ਹੈ ਉਹ ਵੀ ਕੌਮ ਦੀ ਇੱਕ ਵਿਰਾਸਤ ਹੈ। ਸੱਚੀ ਸੁੱਚੀ ਜਿਹੜੀ ਵਿਰਾਸਤ, ਉਹ ਵੀ ਕੌਮ ਦੀ ਵਿਰਾਸਤ ਹੈ, ਕੌਮ ਦਾ ਖਜ਼ਾਨਾ ਹੈ। ਉਹਦੀ ਲੈਗੇਸੀ ਨੂੰ ਮੇਨਟੇਨ ਰੱਖਣਾ, ਉਹਦੀ ਪਵਿੱਤਰਤਾ ਨੂੰ ਕਾਇਮ ਰੱਖਣਾ, ਸਮੁੱਚੇ ਕੌਮ ਦੀਆਂ ਇਸ ਗੱਲ ਵੱਲ ਧਿਆਨ ਸੀ ਤੇ ਮੇਰੀ ਬੜੀ ਵੱਡੀ ਜ਼ਿੰਮੇਵਾਰੀ ਬਣਦੀ ਸੀ। ਸੋ ਮੌਜੂਦਾ ਹਾਲਾਤਾਂ ਵਿੱਚ ਮੈਨੂੰ ਲੱਗਦਾ ਸੀਗਾ ਕਿ ਇਸ ਵਿਰਾਸਤ ਦੀ ਬਹਾਲੀ, ਪਵਿੱਤਰਤਾ ਬਹਾਲੀ ਧਰਮ ਦੇ ਖੇਤਰ ਦੇ ਵਿੱਚ ਹੀ ਰਹਿ ਕੇ ਹੋ ਸਕਦੀ ਹੈ। ਸੋ ਮੇਰੀ ਤਰਜੀਹ ਵੀ ਧਾਰਮਿਕ ਖੇਤਰ ਹੀ ਸੀ ਤੇ ਮੈਨੂੰ ਬੜੀ ਖੁਸ਼ੀ ਹੋਊਗੀ ਜੇ ਮੈਂ ਕਿਤੇ ਪੰਥਕ ਤਾਲਮੇਲ ਦੀ ਸੂਤਰਧਾਰ ਬਣ ਕੇ ਪੰਥ ਨੂੰ ਕਿਤੇ ਨਾ ਕਿਤੇ, ਵਾਹਿਗੁਰੂ ਬਾਹੁੜੀ ਕਰੇ, ਕਿਰਪਾ ਕਰੇ ਸਾਡੇ ਤੇ। ਕਿੰਨਾ ਕੁ ਚਿਰ ਅਸੀਂ ਜਿਹੜਾ ਵੱਖਰੀਆਂ ਵੱਖਰੀਆਂ ਸ਼ਕਤੀਆਂ, ਸਾਡੀ ਊਰਜਾ ਜਿਹੜੀ ਵੱਖਰੇ ਵੱਖਰੇ ਪਲੇਟਫਾਰਮ ਤੇ ਜਿੰਨਾ ਚਿਰ ਖਿਲਰੀ ਰਹੂਗੀ, ਸਾਨੂੰ ਕੁਝ ਵੀ ਹਾਸਲ ਨਹੀਂ ਹੋਣਾ। ਬੜੇ ਵੱਡੇ ਮੁੱਦੇ ਨੇ, ਅਜੇ ਤਾਂ ਲੜਾਈ ਜਾਰੀ ਹੋਈ ਹੈ ਜੀ, ਬੜੀਆਂ ਵੱਡੀਆਂ ਅਜੇ ਪ੍ਰਾਪਤੀਆਂ ਬਾਕੀ ਨੇ। ਸੋ ਇਹਦੇ ਲਈ ਮੈਂ ਕਿਤੇ ਜੇ ਇਸ ਪੰਥ ਦੀ ਏਕਤਾ ਲਈ ਸੂਤਰਧਾਰ ਬਣ ਕੇ ਸੇਵਾਵਾਂ ਨਿਭਾ ਸਕਾਂ ਤਾਂ ਮੈਂ ਆਪਣੇ ਆਪ ਨੂੰ ਵਡਭਾਗੀ ਸਮਝਾਂਗੀ।
ਜੀ, ਜਿਵੇਂ ਅੱਜ ਇਕੱਠ ਹੋਇਆ, ਉਹਦੇ ਵਿੱਚ ਡੈਲੀਗੇਟ ਸੱਦੇ ਗਏ ਤੇ ਉਹਦੇ ਵਿੱਚ ਪ੍ਰਧਾਨ ਚੁਣਿਆ ਗਿਆ, ਤੇ ਪਰ ਤੁਹਾਡੇ ਕਹਿੰਦੇ ਸੀ ਭੈਣ ਸਤਵੰਤ ਕੌਰ ਪ੍ਰਧਾਨ ਲੱਗ ਸਕਦੇ, ਤੇ ਬਹੁਤ ਚਰਚਾਵਾਂ ਚੱਲੀਆਂ ਵੱਡੇ ਪੱਧਰ ਤੇ, ਤੁਹਾਡੇ ਤੱਕ ਸਿਫਾਰਸ਼ਾਂ ਵੀ ਆਈਆਂ ਹੋਣਗੀਆਂ।
ਹਾਂਜੀ, ਬਹੁਤ ਸੰਗਤਾਂ ਦਾ ਬਹੁਤ ਜ਼ਿਆਦਾ ਮੈਨੂੰ ਸਤਿਕਾਰ ਮਾਣ ਮਿਲਿਆ ਸੰਗਤਾਂ ਦਾ ਬੜਾ ਵੱਡਾ। ਅੱਜ ਕਈ ਜਾਣੇ ਮੈਨੂੰ ਚਲੋ ਮਿਲੇ ਵੀ ਕਿ ਨਿਰਾਸ਼ ਵੀ, ਪਰ ਨਹੀਂ, ਡੈਮੋਕ੍ਰੈਟਿਕ ਵੇ ਦੇ ਨਾਲ, ਸਰਬਸੰਮਤੀ ਦੇ ਨਾਲ ਜਿਹੜਾ ਡੈਲੀਗੇਟਸ ਨੇ ਆਪਣਾ ਪ੍ਰਧਾਨ ਚੁਣਿਆ, ਸਾਡੀ ਡਿਊਟੀ ਇੱਥੋਂ ਤੱਕ ਹੀ ਸੀ, ਨਾ ਕਿ ਪ੍ਰਧਾਨ ਬਣਨ। ਨਾ ਮੇਰੀ ਕੋਈ ਇਸ ਤਰ੍ਹਾਂ ਦੀ ਕਦੇ ਇੱਛਾ ਰਹੀ ਹੈ, ਨਾ ਮੈਂ ਇਸ ਭਾਵਨਾ ਦੇ ਨਾਲ ਪਿਛਲੇ ਦਿਨੀ ਕੋਈ ਭਾਵਨਾ ਲੈ ਕੇ ਚੱਲੀ ਸੀ, ਨਾ ਕੋਈ ਸਟੇਟਮੈਂਟ ਦਿੱਤੀ ਆ। ਮੀਡੀਆ ਦੇ ਵਿੱਚ ਸੰਗਤ ਵੱਲੋਂ ਹੀ ਉਭਾਰਿਆ ਗਿਆ, ਮੈਨੂੰ ਵੀ ਉੱਥੇ ਪਤਾ ਲੱਗਾ, ਪਰ ਮੈਂ ਹੱਥ ਜੋੜ ਕੇ ਨਿਮਰਤਾ ਸਹਿਤ ਪੰਥ ਤੋਂ ਫਿਲਹਾਲ ਕਿ ਮੈਂ ਇਸ ਜਿਹੜੀ ਪੋਲੀਟੀਕਲ ਜ਼ਿੰਮੇਵਾਰੀ ਹੈ, ਮੈਂ ਇਹਦੇ ਲਈ ਤਿਆਰ ਨਹੀਂ ਹਾਂ, ਮੈਂ ਮਾਫੀ ਮੰਗ ਲਈ ਸੀ। ਸੋ ਮੈਂ ਬੇਨਤੀ ਕੀਤੀ ਪੰਥ ਨੂੰ ਕਿ ਮੈਂ ਇਹਦੇ ਲਈ ਤਿਆਰ ਨਹੀਂ, ਪਰ ਫਿਰ ਵੀ ਪੰਥਕ ਭਾਵਨਾਵਾਂ ਸੀ, ਉਹਨਾਂ ਨੇ ਇਹ ਜ਼ਿੰਮੇਵਾਰੀ, ਮੈਨੂੰ ਵੀ ਬਾਅਦ ਚ ਪਤਾ ਲੱਗਿਆ ਕਿ ਇਹਨਾਂ ਨੇ ਵੱਡੀ ਜ਼ਿੰਮੇਵਾਰੀ ਜੋ ਮੈਨੂੰ ਦਿੱਤੀ ਹੈ। ਸੋ ਸੰਗਤ ਦੇ ਸਾਹਮਣੇ ਫਿਰ ਸਿਰ ਝੁਕਾਉਣਾ ਵੀ ਸਿੱਖ ਦਾ ਫਰਜ਼ ਹੈ ਜੀ, ਤਾਂ ਮੈਂ ਹੱਥ ਜੋੜ ਕੇ ਨਿਮਰਤਾ ਸਹਿਤ ਉਹ ਸੇਵਾ ਆਪਣੀ ਝੋਲੀ 'ਚ ਪਵਾਈ ਹੈ। ਗੁਰੂ ਸਾਹਿਬ
ਜੀ, ਵੈਸੇ ਤਾਂ ਸਾਰਿਆਂ ਨੂੰ ਪਤਾ ਹੈ ਕਿ 2 ਦਸੰਬਰ ਤੋਂ ਜਿਹੜਾ ਫੈਸਲਾ ਹੋਇਆ, ਡਿਊਟੀ ਲੱਗੀ, ਉਸੇ ਦੇ ਮੁਤਾਬਕ ਸਭ ਕੁਝ ਹੋਇਆ, ਪਰ ਅਕਾਲੀ ਦਲ ਹਜੇ ਵੀ ਮੰਨਣ ਨੂੰ ਤਿਆਰ ਨਹੀਂ। ਉਹ ਬੀਜੇਪੀ ਦੀ ਬੀ ਟੀਮ ਪਤਾ ਨਹੀਂ ਕੀ ਕੁਝ ਕਹਿ ਕੇ ਪਲੈਨਿੰਗ ਕਰ ਰਿਹਾ।
ਇਹ ਹੁਣ ਦੇਖੋ ਜੀ, ਦੋਵੇਂ ਬੰਨੇ ਅਕਾਲੀ ਦਲ ਦੇ ਪ੍ਰਧਾਨ ਨੇ, ਆਪਸ ਦੇ ਵਿੱਚ ਫੈਸਲਾ ਕਰਨਗੇ। ਮੈਂ ਤਾਂ ਦੇਖੋ ਜਿਸ ਵਿਰਾਸਤ ਦੇ ਅੱਗੇ ਖੜੀ ਆ, ਸ਼ਹੀਦੀ ਯਾਦਗਾਰ ਹੈ, ਮੇਰੀ ਬੜੀ ਵੱਡੀ ਜ਼ਿੰਮੇਵਾਰੀ ਸੀ, ਮੇਰੇ ਪਰਿਵਾਰ ਦੀ ਜ਼ਿੰਮੇਵਾਰੀ ਸੀ, ਮੇਰੀ ਬੜੀ ਵੱਡੀ ਜ਼ਿੰਮੇਵਾਰੀ ਸੀ। ਗੱਲ ਭਰਤੀ ਦੀ ਨਹੀਂ ਸੀ, ਗੱਲ ਸੀ ਹੁਕਮਨਾਮੇ ਤੇ ਪਹਿਰੇਦਾਰੀ ਦੇਣ ਦੀ। ਕਿਹੋ ਜਿਹੇ ਵੀ ਹਾਲਾਤ ਹੋਣ, ਕਿਸੇ ਤਰ੍ਹਾਂ ਸਮਾਂ ਹੋਵੇ, ਹਰੇਕ ਸਿੱਖ ਜਦੋਂ ਉਹ ਤੁਰਦਾ ਨਾ ਜੀ, ਉਹ ਇਹ ਸੋਚ ਕੇ ਨਹੀਂ ਤੁਰਦਾ ਉਹਦੇ ਵਿੱਚ ਉਹਨੂੰ ਕੋਈ ਚੰਗਾ ਕਹੇਗਾ, ਕੋਈ ਉਹਨੂੰ ਮਾੜਾ ਕਹੇਗਾ, ਉਹਨੂੰ ਇੱਕੋ ਨਿਸ਼ਾਨਾ ਹੁੰਦਾ ਕਿ ਹੁਕਮ ਹੋਇਆ ਤੇ ਹਰ ਹਾਲ ਵਿੱਚ ਮੰਨਣਾ। ਮੈਂ ਕੋਸ਼ਿਸ਼ ਕੀਤੀ ਹੈ ਜਿੰਨੀ ਕੁ ਮੈਂ ਖਰੀ ਉਤਰ ਸਕਦੀ ਸੀ, ਗੁਰੂ ਸਾਹਿਬ ਜੀ ਅੱਗੇ ਵੀ ਕਿਰਪਾ ਕਰਨ, ਮੇਰੇ ਤੋਂ ਬਖਸ਼ਿਸ਼ ਕਰਕੇ ਤੇ ਇੱਕ ਸਰਬ ਸਾਂਝਾ ਇਹੋ ਜਿਹਾ ਪਲੇਟਫਾਰਮ ਕੌਮ ਲਈ ਸਿਰਜਿਆ ਜਾ ਸਕੇ ਕਿ ਜਿੱਥੇ ਕਿਤੇ ਕਦੇ ਨਾ ਕਦੇ ਪੰਥ ਇਕੱਠਾ ਹੋ ਕੇ ਬੈਠੇ। ਇਹ ਮੇਰੀ ਭਾਵਨਾ ਹੈ, ਐਸੀ ਮੇਰੀ ਭਾਵਨਾ ਸੀ।
ਜੀ, ਇਹਦੇ ਵਿੱਚ ਇੱਕ ਹੋਰ ਵੀ ਹੈ, ਜਿਵੇਂ ਉਹ ਜਥੇਦਾਰ ਸਾਹਿਬ ਜਿਹੜੇ ਪ੍ਰਧਾਨ ਲੱਗੇ, ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਜਿਵੇਂ ਇਹਦੇ ਚ ਸ਼੍ਰੋਮਣੀ ਕਮੇਟੀ, ਸਿੰਬਲ ਜਾਂ ਦਫ਼ਤਰ ਦੀ ਗੱਲ ਆਈ ਹੈ ਮੇਨ, ਇਹਨਾਂ ਨੂੰ ਜੇ ਇਹਦੇ ਲਈ ਪਹਿਲਾਂ ਇਕੱਠੇ ਹੋ ਜਾਂਦੇ ਆ, ਜੇ ਉਹ ਆਉਂਦੇ ਆ ਤੁਹਾਡੀ ਪਾਰਟੀ ਦੇ ਵਿੱਚ ਜੁਆਇਨ ਕਰਦੇ ਆ, ਤੇ ਕੀ ਜਿਵੇਂ ਤੁਸੀਂ ਧਰਮ ਦੇ ਕੁੰਡੇ ਦੀ ਗੱਲ ਤੁਹਾਡੇ ਤੁਹਾਡੇ ਹੱਥ 'ਚ ਆ ਵੀ ਤੁਸੀਂ ਉਹਨਾਂ ਨੂੰ ਲਿਆਉਣ ਲਈ ਕੋਸ਼ਿਸ਼ ਕਰੋਗੇ ਕਿ ਸਾਰੇ ਇੱਕ ਥੱਲੇ ਪਲੇਟਫਾਰਮ ਤੋਂ ਇਕੱਠੇ ਹੋਣ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ।
ਦੇਖੋ ਜਗਮੀਤ ਸਿੰਘ ਜੀ, ਸ੍ਰੀ ਅਕਾਲ ਤਖਤ ਸਾਹਿਬ ਤੋਂ ਵੱਡਾ ਧੁਰਾ ਸਿੱਖ ਪੰਥ ਕੋਲੇ ਨਾ ਸੀ, ਨਾ ਹੈ ਤੇ ਨਾ ਹੋਵੇਗਾ। ਕਿੰਨਾ ਚੰਗਾ ਹੋਵੇ ਜੇ ਸਾਰੇ ਸਿੱਖ ਮਿਸਲਦਾਰਾਂ ਵਾਂਗ ਆਪੋ ਆਪਣੇ ਚੋਲੇ ਲਾਹ ਕੇ, ਕਿਉਂਕਿ ਹੁਣ ਤਾਂ ਭੀੜ ਪਈ ਹੈ ਨਾ ਕੌਮ ਤੇ, ਇਹ ਤੋਂ ਵੱਧ ਮਾੜਾ ਸਮਾਂ ਹੋਰ ਅਸੀਂ ਕੀ ਦੇਖਣਾ ਹੈ? ਹਾਂਜੀ, ਅਸੀਂ ਆਪਸ ਚ ਵੰਡੇ ਪਏ ਆ, ਊਰਜਾ ਸਾਡੀ ਖਰਾਬ ਹੋ ਰਹੀ ਆਪਸੀ ਦੂਸ਼ਣਬਾਜ਼ੀਆਂ ਤੇ ਲੈਵਲ। ਸਾਨੂੰ ਤਾਂ ਗੁਰੂ ਸਾਹਿਬ ਨੇ ਕਿਹਾ ਸੀ ਦੇਖ ਕੇ ਅਣਡਿੱਠ ਕਰਨਾ, ਅਸੀਂ ਤਾਂ ਕਿਸੇ ਦੀ ਗੱਲ ਲੱਭ ਜੇ ਤੁਹਾਨੂੰ ਇੰਨਾ ਉਛਾਲਦੇ ਆ। ਸੋ ਇਹ ਸਾਰੀਆਂ ਚੀਜ਼ਾਂ ਨਾ ਜੀ, ਗੁਰੂ ਕਿਰਪਾ ਕਰੇ ਜੇ ਕਿਤੇ ਪੰਥ ਇਕੱਠਾ ਹੋ ਕੇ ਇਸ ਧੁਰੇ ਦੇ ਦੁਆਲੇ ਬਹਿ ਜੇ ਤਾਂ ਮੇਰਾ ਖਿਆਲ ਗੁਰੂ ਸਾਹਿਬ ਬਹੁੜੀ ਕਰਨਗੇ ਔਰ ਇੱਕ ਵਾਰ ਫਿਰ ਤੋਂ ਖਾਲਸਾ ਜੀ ਕੇ ਬੋਲਬਾਲੇ ਜ਼ਰੂਰ ਹੋਣਗੇ। ਇਹ ਮੇਰੀ ਭਾਵਨਾ ਹੈ, ਮੇਰੀ ਇੱਛਾ ਹੈ। ਤੇ ਇਹਦੇ ਲਈ ਮੈਂ ਜਿੰਨੇ ਵਿਸ਼ਵ ਵਿਆਪੀ ਸਿੱਖ ਚਿੰਤਕ ਨੇ, ਸਿੱਖ ਬੁੱਧੀਜੀਵੀ ਨੇ, ਜਿੰਨਾ ਸਾਡਾ ਸਿੱਖ ਥਿੰਕ ਟੈਂਕ ਜਿਹੜਾ ਇਗਨੋਰਡ ਫੀਲ ਕਰ ਰਿਹਾ ਸੀ ਕਿਸੇ ਨਾ ਕਿਸੇ ਫੀਲਡ ਵਿੱਚ, ਕੋਈ ਲੀਗਲ ਡਿਪਾਰਟਮੈਂਟ 'ਚ ਬੈਠਾ, ਕੋਈ ਐਜੂਕੇਸ਼ਨ ਡਿਪਾਰਟਮੈਂਟ 'ਚ ਬੈਠਾ, ਜਿੱਥੇ ਜਿੱਥੇ ਵੀ ਕੋਈ ਸੇਵਾਵਾਂ ਨਿਭਾ ਰਿਹਾ, ਉਹਨਾਂ ਸਾਰਿਆਂ ਦੀਆਂ ਸੇਵਾਵਾਂ ਲੈ ਕੇ ਸਮੁੱਚੇ ਸਿੱਖ ਸੰਤ ਸਮਾਜ ਦੇ ਨਾਲ ਸਲਾਹ ਕਰਕੇ ਕੋਸ਼ਿਸ਼ ਕਰਾਂਗੇ ਜੇ ਕਿਤੇ ਆਪੋ ਆਪਣੀ ਈਗੋ ਤਿਆਗ ਕੇ ਅਸੀਂ ਇਕਜੁੱਟ ਹੋ ਸਕੀਏ। ਗੁਰੂ ਸਾਹਿਬ ਮਿਹਰ ਕਰਨ।
ਕਿਉਂਕਿ ਸਾਰੇ ਦਾਅਵਾ ਕਰਦੇ ਆ amritpal Singh ਵਾਰਸ ਪੰਜਾਬ ਦੇ ਅਕਾਲੀ ਦਲ ਜਾਂ ਹੋਰ।
ਆਪਣੇ ਆ ਜੀ, ਉਹ ਵੀ ਆਪਣੇ ਆ। ਪਿਛਲੇ ਦਿਨੀ ਅਸੀਂ ਉਹਨਾਂ ਨਾਲ ਸੰਪਰਕ ਵੀ ਕੀਤਾ ਹੈ, ਹੋਰ ਵੀ ਸਾਡੇ ਸੰਪਰਕ ਵਿੱਚ ਨੇ। ਸਭ ਨੂੰ ਨਾਲ ਲੈ ਕੇ ਚੱਲਣ ਦਾ ਯਤਨ ਹੈ, ਸਭ ਨੂੰ।
ਇਹਦੇ ਵਿੱਚ ਮਤੇ ਕਿਹੜੇ ਕਿਹੜੇ ਪਾਏ ਗਏ ਜਾਂ ਬੰਦੀ ਸਿੰਘ ਜਾਂ ਹੋਰ ਇਹਨਾਂ ਦੇ?
ਮਤੇ ਬੰਦੀ ਸਿੰਘਾਂ ਦਾ ਵੀ ਪਾਇਆ ਗਿਆ ਜੀ, ਬੇਅਦਬੀ ਕਾਂਡ ਦਾ ਮਤਾ ਪਾਇਆ ਗਿਆ, ਕਾਨੂੰਨ ਦਾ, ਤਖਤਾਂ ਦੇ ਤੇ ਜਿਹੜੇ ਸਨਮਾਨਿਤ ਅਹੁਦੇ ਨੇ ਕੌਮ ਦੇ, ਉਹਨਾਂ ਦੀ ਬਹਾਲੀ, ਉਹਨਾਂ ਦੇ ਮਾਨ ਸਨਮਾਨ ਦੀ ਬਹਾਲੀ, ਸੇਵਾ ਮੁਕਤੀ, ਸਾਰੇ ਨਿਯਮ ਉਹ ਵੀ ਮਤੇ ਪਾਏ ਗਏ। ਪੰਜਾਬੀ ਬੋਲੀ, ਪੰਜਾਬੀ ਖੇਤਰ, ਉਹ ਕਾਫੀ ਮਤੇ ਜਿਹੜੇ ਆ ਉਹ ਕਰਤਾਰਪੁਰ ਦੇ ਲਾਂਘੇ ਦਾ ਮਤਾ, ਉਹ ਮੇਰੇ ਖਿਆਲ ਮੀਡੀਆ ਦੇ ਵਿੱਚ ਕਾਪੀ ਅਸੀਂ ਦੇ ਹੀ ਰਹੇ ਹਾਂ, ਉਹ ਸਾਰੇ ਮਤੇ ਪਾਏ ਗਏ।
ਕੋਈ ਚੜ੍ਹਦੀ ਕਲਾ ਲਈ ਸੁਨੇਹਾ ਪੰਜਾਬੀਆਂ ਨੂੰ, ਕੌਮ ਨੂੰ?
ਗੁਰੂ ਕਿਰਪਾ ਕਰੇ ਜੀ, ਸਿੱਖ ਪੰਥ ਨੂੰ ਸੱਚੇ ਪਾਤਸ਼ਾਹ ਸੁਮੱਤ ਬਖਸ਼ਣ ਤੇ ਅਸੀਂ ਆਪਸੀ ਦੂਸ਼ਣਬਾਜ਼ੀ ਤੋਂ ਉੱਪਰ ਉੱਠ ਕੇ, ਧੜਿਆਂਬਾਜ਼ੀ ਤੋਂ ਉੱਪਰ ਉੱਠ ਕੇ, ਗੁਰੂ ਕਿਰਪਾ ਕਰੇ।
ਅਸੀਂ ਤਾਂ ਅੱਜ ਗੁਰੂ ਮਹਾਰਾਜ ਦੀ ਸ਼ੁਕਰਾਨੇ ਦੀ ਅਰਦਾਸ ਕਰਨੀ ਹੈ ਕਿ ਸਾਡੀ ਜ਼ਿੰਮੇਵਾਰੀ ਘਟ ਗਈ, ਖਤਮ ਹੋਈ। ਔਰ ਉਸ ਤੋਂ ਬਾਅਦ ਜਿਹੜਾ ਇਹ ਵੱਡੀ ਪ੍ਰਕਿਰਿਆ ਸੀ ਭਰਤੀ ਦੀ, ਉਹ ਮੁਕੰਮਲ ਕਰਕੇ ਅੱਜ ਚੋਣ ਪ੍ਰਕਿਰਿਆ ਮੁਕੰਮਲ ਹੋਈ ਆ, ਸਰਬਸੰਮਤੀ ਨਾਲ ਹੋਈ ਆ। ਔਰ ਸਾਨੂੰ ਇਹ ਉਮੀਦ ਵੀ ਸੀ, ਸਾਡੀ ਕੋਸ਼ਿਸ਼ ਵੀ ਸੀ ਕਿ ਐਡਾ ਵੱਡਾ ਪਲੇਟਫਾਰਮ ਜਿਹੜਾ ਸਿਰਜਿਆ ਗਿਆ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਹੇਠ, ਜਿੱਥੇ 15 ਲੱਖ ਦੀ ਭਰਤੀ ਹੋਈ ਹੈ ਬਿਨਾਂ ਕਿਸੇ ਪੋਲੀਟੀਕਲ ਪਾਰਟੀ ਤੋਂ, ਬਿਨਾਂ ਕਿਸੇ ਸੈਟਅਪ ਤੋਂ, ਔਰ ਭਰਤੀ ਵੀ ਸਹੀ ਹੋਈ ਹੈ, ਇਹਦੀਆਂ ਭਾਵਨਾਵਾਂ ਨੂੰ ਕਿਤੇ ਕੋਈ ਠੇਸ ਨਾ ਪਹੁੰਚ ਜਾਵੇ। ਸੋ ਇਸ ਕਰਕੇ ਜੋ ਫੈਸਲਾ ਪੰਥ ਨੇ ਕੀਤਾ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਸਰਬਸੰਮਤੀ ਨਾਲ ਹੋਈ ਹੈ, ਗਿਆਨੀ ਹਰਪ੍ਰੀਤ ਸਿੰਘ ਜੀ ਬਣੇ ਨੇ, ਔਰ ਪੰਥਕ ਕੌਂਸਲ ਬਣਾਈ ਹੈ ਧਰਮ ਦਾ ਕੁੰਡਾ ਰਾਜਨੀਤੀ ਤੇ ਰੱਖਣ ਲਈ, ਬੀਬੀ ਸਤਵੰਤ ਕੌਰ ਨੂੰ ਅਗਵਾਈ ਮਿਲੀ ਹੈ। ਦੋਨੋਂ ਸ਼ਖਸੀਅਤਾਂ ਪੰਥ ਪ੍ਰਵਾਨਿਤ ਨੇ ਔਰ ਦੋਨੋਂ ਪੰਥ ਦੀ ਚੜ੍ਹਦੀ ਕਲਾ ਲਈ ਮਿਲ ਕੇ ਕੰਮ ਵੀ ਕਰਨਗੀਆਂ ਔਰ ਪੰਥ ਨੂੰ ਅੱਗੇ ਲੈ ਕੇ ਜਾਣਗੀਆਂ।
ਸੁਖਬੀਰ ਸਿੰਘ ਬਾਦਲ ਜਿਸ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕਰ ਰਹੇ ਆ, ਉਧਰੋਂ ਕਲੇਰ ਹੋਰਾਂ ਨੇ ਇੱਕ ਰਿਐਕਸ਼ਨ ਦਿੱਤਾ ਆਪਣੀ ਪਾਰਟੀ ਵੱਲੋਂ। ਉਹ ਕਹਿ ਰਿਹਾ ਕਿ ਅਸੀਂ ਤਾਂ ਮੁਕੰਮਲ ਤਰੀਕੇ ਨਾਲ, ਪ੍ਰੋਪਰ ਤਰੀਕੇ ਨਾਲ ਪ੍ਰਧਾਨ ਦੀ ਚੋਣ ਕੀਤੀ ਸੀ ਤੇ ਅੱਜ ਕਹਿੰਦੇ ਸਾਰਾ ਕੁਝ ਬੋਗਸ ਹੋਇਆ। ਔਰ ਕਿਉਂ ਨਾ ਸ਼ੱਕ ਕੀਤਾ ਜਾਵੇ ਕਿ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, 2 ਤਰੀਕ ਨੂੰ ਉਹਨਾਂ ਨੇ ਹੀ ਧੜਾ ਬਣਾਇਆ, ਉਸੇ ਧੜੇ ਦੇ ਆ ਕੇ ਪ੍ਰਧਾਨ ਬਣ ਗਏ।
ਯਾਰ, ਉਹਨਾਂ ਦੀ ਮੈਂ ਕਿਸੇ ਗੱਲ ਦਾ ਜਵਾਬ ਨਹੀਂ ਦੇਣਾ। ਉਹ ਤਾਂ ਇੰਨਾ ਨੀਵੇਂ ਚਲੇ ਗਏ ਨਾ ਰਾਜਨੀਤਿਕ ਤੌਰ ਤੇ। ਤੁਸੀਂ ਮੰਨੋਗੇ ਕਿ ਸਾਨੂੰ ਭਾਈ ਗੁਰਦਾਸ ਹਾਲ ਦੇਣ ਤੋਂ ਜਵਾਬ ਦੇਤਾ, ਸਾਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇਣ ਤੋਂ ਜਵਾਬ ਦੇਤਾ। ਜਿਹੜੇ ਲੋਕ ਇੰਨਾ ਨੀਵਾਂ ਜਾ ਸਕਦੇ ਨੇ, ਉਹਨਾਂ ਦੀ ਗੱਲਾਂ ਦਾ ਅਸੀਂ ਕੋਈ ਜਵਾਬ ਨਹੀਂ ਦੇਣਾ। ਇਹ ਪੰਥ ਫੈਸਲਾ ਕਰੂਗਾ ਹੁਣ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਨੇ, ਉਹਨਾਂ ਨੇ ਕਿਸ ਤਰ੍ਹਾਂ ਦਾ ਵਿਵਹਾਰ ਕਰਨਾ, ਔਰ ਜਿਹੜੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਸਾਰੇ ਆਪਦੇ ਰਾਜਨੀਤਿਕ ਸਵਾਰਥ ਛੱਡ ਕੇ ਪੰਥ ਦੀਆਂ ਭਾਵਨਾਵਾਂ ਅਨੁਸਾਰ ਤੁਰੇ ਨੇ, ਉਹਨਾਂ ਨੂੰ ਸਹਿਯੋਗ ਦੇਣਾ। ਸਾਡਾ ਪੱਕਾ ਵਿਸ਼ਵਾਸ ਹੈ, ਦ੍ਰਿੜ ਵਿਸ਼ਵਾਸ ਹੈ ਕਿ ਜੋ ਪਲੇਟਫਾਰਮ ਇਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਅਸ਼ੀਰਵਾਦ ਨਾਲ ਸ਼ੁਰੂ ਹੋਇਆ, ਇਹਦੀ ਚੜ੍ਹਦੀ ਕਲਾ ਹੋਣੀ ਹੈ। ਇਹ ਇੱਕ ਪੰਥ ਪ੍ਰਵਾਨਿਤ ਪਲੇਟਫਾਰਮ ਬਣਨਾ ਹੈ। ਸ਼੍ਰੋਮਣੀ ਅਕਾਲੀ ਦਲ ਇਹੀ ਰਹੂਗਾ ਔਰ ਅਸੀਂ ਸਾਰੀਆਂ ਪੰਥਕ ਧਿਰਾਂ ਨੂੰ ਨਾਲ ਲੈ ਕੇ ਇਹਨੂੰ ਇਕੱਠਾ ਕਰਨ ਦਾ ਕੋਸ਼ਿਸ਼ ਕਰਾਂਗੇ।
ਚੰਡੀਗੜ੍ਹ ਵਾਲੇ ਮੁੱਖ ਦਫ਼ਤਰ ਤੇ ਦਾਅਵਾ ਕਰੋਗੇ ਜੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਆ।
ਯਾਰ, ਦਫ਼ਤਰਾਂ ਨਾਲ ਪਾਰਟੀਆਂ ਚੱਲਦੀਆਂ ਨੇ, ਦਫ਼ਤਰ ਤਾਂ ਉਹਨਾਂ ਕੋਲ ਹੈਗੇ ਆ, ਫਿਰ ਚੱਲ ਰਹੀ ਹੈ ਹੁਣ ਪਾਰਟੀ? ਕੋਈ ਹਾਲ ਹੈਗਾ ਉਹਨਾਂ ਦਾ? ਪਾਰਟੀਆਂ ਸੰਗਤ ਦੀਆਂ ਭਾਵਨਾਵਾਂ ਨਾਲ ਚੱਲਦੀਆਂ ਹੁੰਦੀਆਂ ਨੇ, ਸੰਗਤ ਦੇ ਆਸ਼ੀਰਵਾਦ ਨਾਲ ਚੱਲਦੀਆਂ ਹੁੰਦੀਆਂ ਨੇ। ਦਫ਼ਤਰ ਤਾਂ ਫਿਰ ਬਹੁਤ ਨੇ ਉਹਨਾਂ ਕੋਲੇ, ਵੱਡੇ ਘਰਾਣੇ ਨੇ। ਇਹ ਪੰਥ ਦੀ ਵਹੀਰ ਹੈ ਤਾਂ ਘਰ ਘਰ ਦਫ਼ਤਰ ਹੁੰਦਾ। ਜਿਹੜਾ ਵੀ ਬੰਦਾ ਤੁਰੂਗਾ ਉਹ ਦਫ਼ਤਰ ਹੀ ਹੋਊਗਾ ਅਕਾਲੀ ਦਲ ਦਾ। ਸੋ ਉਹ ਚੀਜ਼ਾਂ ਦੀ ਲੜਾਈ ਲੜਨੀ ਬਣਦੀ ਹੈ, ਕਿਉਂਕਿ ਪੰਥ ਇੱਧਰ ਆ ਸਾਰਾ, ਅਕਾਲੀ ਦਲ ਦਾ ਵਰਕਰ ਇੱਧਰ ਆ। ਪਰੰਤੂ ਸਾਡਾ ਉਹ ਏਜੰਡਾ ਨਹੀਂ ਹੈ। ਸਾਡਾ ਏਜੰਡਾ ਪੰਥ ਨੂੰ ਲਾਮਬੰਦ ਕਰਨਾ, ਪੰਥਕ ਭਾਵਨਾਵਾਂ ਦੀ ਤਰਜਮਾਨੀ ਕਰਨਾ ਔਰ ਪੰਥ ਨੂੰ ਅੱਗੇ ਲੈ ਕੇ ਪੰਥ ਔਰ ਪੰਜਾਬ ਦੇ ਮਸਲਿਆਂ ਲਈ ਲੜਨਾ।
ਚੂਨਾ ਸਾਹਿਬ, ਜਿਹੜੀ ਉਹ ਲੀਡਰਸ਼ਿਪ ਹੈਗੀ ਆ, ਉਹ ਲੀਡਰਸ਼ਿਪ ਇਹ ਕਿਉਂ ਕਹਿੰਦੀ ਰਹੀ ਕਿ ਸੁਖਬੀਰ ਸਿੰਘ ਬਾਦਲ ਤੋਂ ਫਿਰ ਦੂਜਾ ਕੌਣ ਕੌਣ ਹੋਊਗਾ ਪ੍ਰਧਾਨ? ਤੁਸੀਂ ਵੀ ਉਸ ਲੀਡਰਸ਼ਿਪ ਦਾ ਹਿੱਸਾ ਰਹੇ ਹੋ। ਬੇਸ਼ੱਕ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਚੁਣ ਲਿਆ, ਤਾਂ ਉੱਥੋਂ ਸਟੇਜ ਤੋਂ ਇਹ ਦੱਸ ਵੀ ਦਿੱਤਾ ਕਿ ਠੀਕ ਹੈ, ਸਾਡਾ ਇਹ ਪ੍ਰਧਾਨ ਹੈ, ਪਰ ਇਹ ਗੱਲ ਕਿਉਂ ਸਾਹਮਣੇ ਆਉਂਦੀ ਰਹੀ ਕਿ ਸੁਖਬੀਰ ਸਿੰਘ ਬਾਦਲ ਤੋਂ ਬਾਅਦ ਦੱਸੋ ਫਿਰ ਕੌਣ ਬੰਦਾ ਹੋਊਗਾ?
ਯਾਰ, ਇਹਨਾਂ ਲੋਕਾਂ ਦੀਆਂ ਯਾਰ, ਕੀ ਇਹਨਾਂ ਦੀਆਂ ਵਜ੍ਹਾ ਦਾ ਜਵਾਬ ਦੇਣਾ?
ਉਹਦੇ ਪਿੱਛੇ ਵਜ੍ਹਾ ਕੀ ਸੀ?
ਮੇਰੀ ਗੱਲ ਸੁਣੋ, ਜਿਹੜਾ ਪੰਥ ਹੈ, ਪੰਥ ਤਾਂ ਗੁਰੂ ਮਹਾਰਾਜ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਵੀ ਚੱਲ ਰਿਹਾ, ਗੁਰੂ ਗ੍ਰੰਥ ਸਾਹਿਬ ਦੀ ਅਗਵਾਈ 'ਚ ਵੀ ਚੱਲ ਰਿਹਾ ਪੰਥ। ਵੱਡੇ ਵੱਡੇ ਯੋਧੇ ਜਰਨੈਲ, ਆਪਾਂ ਆਪਣੇ ਇੱਥੇ ਖੜੇ ਹਾਂ ਅੱਜ ਅਕਾਲੀ ਬਾਬਾ ਫੂਲਾ ਸਿੰਘ ਦੇ ਸਥਾਨ ਤੇ, ਐਡੀਆਂ ਵੱਡੀਆਂ ਸ਼ਖਸੀਅਤਾਂ ਚਲੀਆਂ ਗਈਆਂ ਸੰਸਾਰ ਤੋਂ, ਉਦੋਂ ਬਾਅਦ ਵੀ ਚੱਲ ਰਿਹਾ। ਕੀ ਸੁਖਬੀਰ ਸਿੰਘ ਤੇ ਬਾਦਲ ਤੋਂ ਬਾਅਦ ਨਹੀਂ ਪੰਥ ਚੱਲ ਸਕਦਾ? ਜੇ ਬੰਦੇ ਨੂੰ ਇੰਨਾ ਕਿਸੇ ਨੂੰ ਆਪਦੇ ਆਪ ਤੇ ਜਾਂ ਆਪਦੇ ਤੇ ਹੰਕਾਰ ਹੋ ਜਾਵੇ, ਉਹ ਗੁਰੂ ਨੂੰ ਭਾਉਂਦਾ ਨਹੀਂ ਹੈ। ਸੋ ਪੰਥ ਨੇ ਤਾਂ ਸਿਧਾਂਤਾਂ ਨਾਲ ਚੱਲਣਾ, ਸਿਧਾਂਤਾਂ ਤੋਂ ਬੇਮੁਖ ਹੋ ਗਏ, ਪੰਥ ਤਾਂ ਉਹਨਾਂ ਨਾਲ ਹੈ ਹੀ ਨਹੀਂ। ਉਹ ਤਾਂ ਇੱਕ ਢਾਂਚੇ ਤੇ ਕਾਬਜ ਹੋਏ, ਦਫ਼ਤਰ ਤੇ ਨਿਸ਼ਾਨ ਤੇ ਸਾਡੇ ਤੇ ਕਾਬਜ ਹੋਏ ਬੈਠੇ ਨੇ। ਪੰਥ ਕਿੱਥੇ ਉਹਨਾਂ ਨਾਲ? ਪੰਥ ਵਾਲੀ ਤਾਂ ਗੱਲ ਹੀ ਨਹੀਂ ਹੈ।
ਸ਼੍ਰੋਮਣੀ ਸ਼੍ਰੋਮਣੀ ਕਮੇਟੀ ਨੇ ਜਿਹੜਾ ਉਹਨਾਂ ਜਵਾਬ ਦਿੱਤਾ ਹੈ, ਪ੍ਰਧਾਨ ਨੇ ਜਵਾਬ ਦਿੱਤਾ ਜਾਂ ਕਿਹਨੇ ਜਵਾਬ ਦਿੱਤਾ ਹੈ ਤੁਹਾਨੂੰ ਥਾਂ ਦੇਣ ਤੋਂ ਜੀ?
ਅਸੀਂ ਚਿੱਠੀ ਲਿਖੀ ਸੀ, ਚਿੱਠੀ ਉਹਨਾਂ ਨੇ ਰੈਫਰ ਕਰਕੇ ਜਵਾਬ ਦੇ ਦਿੱਤਾ।
ਹਾਂਜੀ।
ਸੋ ਉਹ ਲਿਖਤੀ ਜਵਾਬ ਸਾਡੇ ਕੋਲ ਹੈਗਾ। ਸੋ ਇਸ ਕਰਕੇ ਉਹਨਾਂ ਨੇ, ਮੈਂ ਸਮਝਦਾ, ਬਹੁਤ ਹੀ ਬਚਕਾਨਾ ਹਰਕਤ ਕੀਤੀ ਹੈ ਜੋ ਨਹੀਂ ਸੀ ਉਹਨਾਂ ਨੂੰ ਕਰਨੀ ਚਾਹੀਦੀ।
ਨਹੀਂ, ਪਰ ਸ਼੍ਰੋਮਣੀ ਕਮੇਟੀ ਦੇ ਵਿੱਚ ਅਕਾਲੀ ਦਲ ਦੇ ਜਿਹੜੇ ਪ੍ਰਬੰਧਕ ਕਹਿੰਦੇ ਦਖਲਅੰਦਾਜ਼ੀ ਨਹੀਂ ਕਰਦੇ ਅਸੀਂ, ਪਰ ਇਹਨਾਂ ਨੇ ਦਖਲਅੰਦਾਜ਼ੀ ਕੀਤੀ ਮੰਨਦੇ ਹੋ ਇੱਥੇ ਜਾਂ ਕੀ ਕਾਰਨ ਰਿਹਾ ਇਹਦਾ?
ਅਸੀਂ ਉਹਨਾਂ ਨੇ ਕੀਤੀ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਕੀਤੀ, ਪਰ ਜਿਹਦਾ ਪ੍ਰੋਰੋਗੇਟਿਵ ਸੀਗਾ ਉਹਨਾਂ ਨੂੰ ਇਹਦੇ ਤੇ ਪਹਿਰਾ ਦੇਣਾ ਚਾਹੀਦਾ ਸੀ। ਕੋਈ ਕਿਸੇ ਨੂੰ ਕੀ ਕਹਿੰਦਾ, ਉਹ ਜਿਹਦੀ ਕਲਮ ਨਾਲ ਸਾਰਾ ਕੁਝ ਹੋ ਰਿਹਾ, ਉਹਨੂੰ ਉਹਦੀ ਜ਼ਿੰਮੇਵਾਰੀ ਤੈਅ ਹੁੰਦੀ ਹੈ। ਸੋ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਉਹ ਆਪਦੀ ਜ਼ਿੰਮੇਵਾਰੀ ਪੰਥਕ ਉਹਦੇ ਸੋਚ ਨਾਲ ਨਿਭਾਉਣ, ਕਿਸੇ ਦਾ ਹੱਥ ਠੋਕੇ ਬਣ ਕੇ ਫੈਸਲੇ ਨਾ ਕਰਨ।
ਕਹਿੰਦੇ ਕਿ ਹਾਲ ਦੇਣ ਦੀ ਗੱਲ ਹੋਈ ਸੀ, ਸ਼ਾਇਦ ਗੁਰੂ ਗ੍ਰੰਥ ਸਾਹਿਬ ਉੱਥੇ ਪ੍ਰਕਾਸ਼ ਨਹੀਂ ਕਰ ਸਕਦੇ ਸੀਗੇ, ਇਜਾਜ਼ਤ ਮਿਲੀ ਸੀ।
ਚਲੋ, ਉਹਨਾਂ ਨੇ ਨਹੀਂ ਕਿਹਾ ਵੀ ਨਹੀਂ ਕਰ ਸਕਦੇ, ਤਾਂ ਇਹ ਤੋਂ ਮੰਦਭਾਗੀ ਹੋਰ ਗੱਲ ਕੀ ਹੋ ਸਕਦੀ ਹੈ?
ਝੁੰਦਾ ਸਾਹਿਬ, ਇੱਕ ਸਵਾਲ ਦਾ ਜਵਾਬ ਹੋਰ ਦੇ ਦਿਆ ਜੀ ਕਿ ਇਹ ਇਲਜ਼ਾਮ ਹੈ ਬੇਸਿਕਲੀ ਦੂਜੇ ਧੜੇ ਦਾ। ਉਹ ਕਹਿ ਰਹੇ ਨੇ ਕਿ ਭਾਜਪਾ ਦਾ ਇੱਕ ਹੋਰ ਵਿੰਗ ਤਿਆਰ ਹੋ ਗਿਆ, ਜਿਹੜਾ ਸਾਡੀਆਂ ਧਾਰਮਿਕ ਸੰਸਥਾਵਾਂ ਤੇ ਕਾਬਜ਼ ਕਰਨ ਦੇ ਲਈ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੇ ਲਈ, ਉਸ ਦੇ ਵਿੱਚ ਦੁਫਾੜ ਪਾਉਣ ਦੇ ਲਈ ਇਹ ਸਾਰਾ ਕੁਝ ਜਿਹੜਾ ਇਹ ਰਚਿਆ ਗਿਆ।
ਜਿਹੜਾ ਇਹ ਵਿੰਗ ਬਣਿਆ, ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਹੋਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਇਹਨੇ ਕਦੋਂ ਕਿਸੇ ਨਾਲ ਸਮਝੌਤਾ ਕਰ ਲਿਆ ਜਾਂ ਜਦੋਂ ਕਿਸੇ ਕੋਲ ਕਿਸ ਚਲਿਆ ਗਿਆ? ਜਿਨ੍ਹਾਂ ਨੇ 30 ਸਾਲ, 25 ਸਾਲ ਸਮਝੌਤਾ ਰੱਖਿਆ ਭਾਜਪਾ ਨਾਲ ਔਰ ਪੰਥ ਔਰ ਪੰਜਾਬ ਦੇ ਸਾਰੇ ਮਸਲੇ ਵਿਸਾਰ ਤੇ, ਉਹ ਸਾਡੇ ਤੇ ਇਲਜ਼ਾਮ ਲਾਉਣ, ਇਹ ਤਾਂ ਹਾਸੋਹੀਣੀ ਗੱਲ ਆ। ਇਹ ਤਾਂ ਪੰਥ ਸਮਝਦਾ ਨਾ ਸਾਰੀ ਚੀਜ਼, ਉਹ ਕੀ ਦੱਸਣਗੇ? ਜਿਹਦੇ ਤੇ ਮਰਜ਼ੀ ਕਹੀ ਜਾਣ, ਉਹਨਾਂ ਦੇ ਕਹਿਣ ਨਾਲ ਕੁਝ ਨਹੀਂ ਹੋਣਾ। ਪੰਥ ਇਸ ਗੱਲ ਨੂੰ ਮੰਨੇ, ਉਹ ਡਰੇ ਹੋਏ ਨੇ ਅਸਲ 'ਚ। ਸੋ ਇਸ ਕਰਕੇ ਉਹ ਉਹਨਾਂ ਨੂੰ ਇਹ ਗੱਲਾਂ ਕਰਨ ਦੀ ਸ਼ੋਭਾ ਨਹੀਂ ਦਿੰਦੀਆਂ। ਠੀਕ ਹੈ, ਉਹ ਮੁਨਕਰ ਹੋਏ ਨੇ ਪੰਥਕ ਪਲੇਟਫਾਰਮ ਤੋਂ, ਉਹਦਾ ਖਮਿਆਜ਼ਾ ਉਹਨਾਂ ਨੂੰ ਭੁਗਤਣਾ ਪਊ।